ਪਟਿਆਲਾ ਦੇ ਨਵੇਂ SSP ਵਰੁਣ ਸ਼ਰਮਾ ਅਤੇ DIG Kuldeep Chahal ਨੇ ਜਿਹੜੀ ਇੱਕ ਵੱਡੀ ਕਾਰਵਾਈ ਕਰ ਦਿੱਤੀ ਹੈ ਇਹਨਾਂ ਚਾਰੇ ਇੰਸਪੈਕਟਰਾਂ ਤੇ 2 ਪੁਲਿਸ ਮੁਲਾਜ਼ਮਾਂ ਦੇ ਉੱਪਰ। ਉਹਨਾਂ ਨੇ ਕਾਰਵਾਈ ਇਸ ਤਰ੍ਹਾਂ ਕੀਤੀ ਹੈ ਕਿ ਇਹ 4 ਇੰਸਪੈਕਟਰ ਤੇ 2 ਪੁਲਿਸ ਮੁਲਾਜ਼ਮਾਂ ਦੇ ਉੱਪਰ 3 ਸਾਲ ਦੀ ਕਟੌਤੀ ਕਰ ਦਿੱਤੀ ਆ ਕਿ 3 ਸਾਲ ਦੇ ਵਿੱਚ ਇਹਨਾਂ ਨੂੰ ਕੋਈ ਵੀ ਭੱਤਾ ਨਹੀਂ ਮਿਲੂਗਾ। 3 ਸਾਲ ਦੀ ਜਿਹੜੀ ਆ ਉਹ ਸਜ਼ਾ ਘਟਾ ਦਿੱਤੀ ਆ ਕਿ ਇਹਨਾਂ ਨੂੰ ਜਿਹੜਾ ਮਿਲਣ ਵਾਲਾ ਫੰਡ ਆ ਤੇ ਉਹ ਨਹੀਂ ਮਿਲੇਗਾ ਤੇ ਨਾ ਹੀ ਕੋਈ ਉਹਦੇ ਵਿੱਚ ਇਹਨਾਂ ਨੂੰ ਕੋਈ ਵਾਧਾ ਮਿਲੇਗਾ, ਯਾਨੀ ਕਿ 3 ਸਾਲ ਤੱਕ ਜਿਹੜਾ ਇਹਨਾਂ ਨੂੰ ਕੋਈ ਤਨਖਾਹ ਵੀ ਨਹੀਂ ਮਿਲੇਗੀ। ਦੂਸਰੀ ਨਾਲ ਹੀ ਖਬਰ ਇਹ ਜੁੜੀ ਆ ਕਿ ਜਿਹੜਾ ਕਿ 3 ਸਾਲ ਤੱਕ ਇਹ ਜਿਹੜੇ ਇੰਸਪੈਕਟਰ ਸੀ, ਜਿਹੜਾ ਕਿ ਵੱਖ-ਵੱਖ ਥਾਣਿਆਂ ਦੇ ਵਿੱਚ ਇੰਸਪੈਕਟਰ ਸੀ, 3 ਸਾਲ ਤੱਕ ਇਹ ਲਾਈਨ ਹਾਜ਼ਰ ਹੀ ਰਹਿਣਗੇ, ਇਹਨਾਂ ਨੂੰ ਕੋਈ ਇੰਸਪੈਕਟਰ ਦੇ ਥਾਣੇ ਦੇ ਵਿੱਚ ਯਾਨੀ ਕਿ ਅਹੁਦਾ ਨਹੀਂ ਮਿਲੇਗਾ। ਤੀਸਰੀ ਖਬਰ ਨਾਲ ਇਹ ਜੁੜੀ ਆ ਕਿ 6 ਦੇ 6 ਜਾਣੇ ਪਟਿਆਲਾ ਰੇਂਜ ਤੋਂ ਯਾਨੀ ਕਿ ਪਰੇ ਰਹਿਣਗੇ, ਯਾਨੀ ਕਿ ਜਿਸ ਤਰ੍ਹਾਂ ਹੁਣ ਬਠਿੰਡਾ ਗਾ, ਲੁਧਿਆਣਾ ਗਾ ਜਾਂ ਕਿਤੇ ਹੋਰ ਆ, ਉਦੋਂ ਜਾਣੀ ਕਿ ਪਟਿਆਲਾ ਰੇਂਜ ਦੇ ਵਿੱਚ ਨਹੀਂ, ਇਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਲਗਾਇਆ ਨਹੀਂ ਜਾਵੇਗਾ ਅਤੇ ਇਹ 3 ਸਾਲ ਲਈ ਜਿਹੜਾ ਕਿ ਲਾਈਨ ਹਾਜ਼ਰ ਰਹਿਣਗੇ। ਅਤੇ ਨਾਲ ਉਹ ਜਿਹੜੀ ਇਹਨਾਂ ਦੀ ਸਜ਼ਾ ਜਿਹੜੀ ਕਟੌਤੀ ਹੋਈ ਆ, ਜਿਹੜਾ ਇਹਨਾਂ ਨੂੰ ਆਪਾਂ ਕਹਿ ਲਈਏ ਕਿ ਫੰਡ ਮਿਲਦਾ ਸੀ, ਉਹ ਜਿਹੜਾ ਉਹ ਫੰਡ ਵੀ ਨਹੀਂ ਮਿਲੇਗਾ ਤੇ ਜਿਹੜਾ 3 ਸਾਲ ਦੇ ਵਿੱਚ ਇਹਨਾਂ ਦੀ ਜਿਹੜੀ ਤਨਖਾਹ ਵੀ ਨਹੀਂ ਮਿਲੇਗੀ। ਇਹ ਵੀ ਵੱਡੀ ਅਪਡੇਟ ਆ। ਤੇ ਜਸਵਿੰਦਰ ਕੌਰ ਨੇ ਜਿਹੜਾ ਇਹ ਬਹੁਤ ਹੀ ਜਿਹੜਾ ਸ਼ਲਾਘਾਯੋਗ ਕਦਮ ਭਰਿਆ ਗਾ, ਜਿਹੜਾ ਉਹਨਾਂ ਨੇ SSP ਵਰੁਣ ਸ਼ਰਮਾ ਤੇ DIG Kuldeep Chahal ਦਾ ਜਿਹੜਾ ਧੰਨਵਾਦ ਕੀਤਾ ਗਾ ਕਿ ਜਿਹੜਾ ਕਿ ਉਸ ਟਾਈਮ ਦੇ ਤਤਕਾਲੀ SSP Nanak Singh ਤੇ DIG Mandeep Sidhu ਨੂੰ ਜਿਹੜਾ ਕਿ 45 ਦਿਨਾਂ ਦਾ ਸਮਾਂ ਲਿੱਤਾ ਸੀ ਕਿ ਅਸੀਂ 45 ਦਿਨਾਂ ਦੇ ਵਿੱਚ ਇਨਕੁਆਇਰੀ ਕਰਾਂਗੇ, ਪਰ 45 ਦਿਨ ਤੱਕ ਕੀ ਜਿਹੜਾ ਕਿ ਕਈ ਮਹੀਨੇ ਜਿਹੜਾ ਲੰਘ ਗਿਆ ਸਮਾਂ ਤੇ ਆਖਰ ਜਦੋਂ ਉਹਨਾਂ ਦੀ ਬਦਲੀ ਹੁੰਦੀ ਹੈ, ਉਹਨਾਂ ਨੂੰ ਪਟਿਆਲੇ ਭੇਜਿਆ ਜਾਂਦਾ ਤੇ ਮਨਦੀਪ ਸਿੱਧੂ ਆ ਜਿਹੜਾ ਉਹ ਰਿਟਾਇਰਮੈਂਟ ਹੋ ਜਾਂਦਾ ਗਾ। ਉਹਨਾਂ ਦੀ ਜਗ੍ਹਾ ਦੇ ਉੱਪਰ SSP ਵਰੁਣ ਸ਼ਰਮਾ ਤੇ ਜਿਹੜਾ DIG Kuldeep Chahal ਨੂੰ ਲਗਾਇਆ ਜਾਂਦਾ। ਜਦੋਂ ਉਹਨਾਂ ਨੇ ਜਿਹੜੀ ਉਹ ਇਨਕੁਆਇਰੀ ਖੋਲ੍ਹੀ, ਜਿਨ੍ਹਾਂ ਨੇ ਉਹਨਾਂ ਨੇ 45 ਦਿਨਾਂ ਦਾ ਸਮਾਂ ਮੰਗਿਆ ਸੀ, ਪਰ ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਪਟਿਆਲਾ ਦੇ SSP ਨੇ ਇਹਨਾਂ 4 ਇੰਸਪੈਕਟਰਾਂ ਤੇ 2 ਪੁਲਿਸ ਮੁਲਾਜ਼ਮਾਂ ਦੇ ਉੱਪਰ ਵੱਡੀ ਕਾਰਵਾਈ ਜਿਹੜੀ ਆ ਉਹ ਕਰ ਦਿੱਤੀ ਆ। ਤੇ ਦੂਸਰੇ ਪਾਸੇ ਅਜੇ CBI ਦੀ ਜਿਹੜੀ ਕਾਰਵਾਈ ਆ ਉਹ ਅਜੇ ਹੋਣੀ ਬਾਕੀ ਆ, ਕਿਉਂਕਿ ਜਿਹੜੀ CBI ਨੇ ਕਾਰਵਾਈ ਕਰਨੀ ਆ ਉਹ ਤਾਂ ਜਿਹੜੀ ਕਿ ਇਹਨਾਂ ਨੂੰ ਨੌਕਰੀ ਤੋਂ ਹੱਥ ਧੋਣੇ ਪੈਣਗੇ, ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਾ ਪਊਗਾ, ਚਾਹੇ ਕਿਤੇ ਮਰਜ਼ੀ ਭੱਜ ਲੈਣ। ਇਹ ਇਕੱਲੇ ਇਹਨਾਂ ਚਾਰਾਂ ਜਾਂ ਛੇਆਂ ਦੀ ਗੱਲ ਨਹੀਂ, ਇੱਥੇ ਪਤਾ ਨਹੀਂ ਨਾਨਕ ਸਿੰਘ SSP ਫਸ ਸਕਦਾ, ਹੋਰ ਵੀ ਜਿਹੜੇ ਵੱਡੇ ਅਧਿਕਾਰੀ ਆ ਉਹ ਵੀ ਫਸ ਸਕਦੇ ਆ।
ਤੇ ਨਾਲ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਿਹੜਾ ਨਾਲ ਮੁੱਦਾ ਜੁੜਿਆ ਹੈਗਾ ਜਿਹੜਾ ਜਸਪ੍ਰੀਤ ਸਿੰਘ ਦਾ, ਉਹਦੇ ਵਿੱਚ ਵੀ ਜਿਹੜਾ ਇਹਨਾਂ ਨੂੰ ਰਗੜਿਆ ਜਾਊਗਾ, ਯਾਨੀ ਕਿ ਜਿਹੜਾ ਫੇਕ ਐਨਕਾਊਂਟਰ ਕੀਤਾ ਉਹਦੇ ਵਿੱਚ ਵੀ ਇਹਨਾਂ ਨੂੰ ਸਜ਼ਾ ਜ਼ਰੂਰ ਮਿਲੂਗੀ। ਜਿਸ ਤਰ੍ਹਾਂ 1992-93 ਦੇ ਵਿੱਚ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ ਜਿਹੜਾ, ਉਹਨਾਂ ਨੂੰ ਹੁਣ ਉਮਰ ਭਰ ਦੀਆਂ ਕੈਦ, ਕਿਸੇ ਨੂੰ 10 ਸਾਲ ਦੀ, ਕਿਸੇ ਨੂੰ 15 ਸਾਲ ਦੀ, ਕਿਸੇ ਨੂੰ 20 ਸਾਲ ਦੀ ਸਜ਼ਾ ਸੀਬੀਆਈ ਕੋਰਟ ਵੱਲੋਂ ਜਿਹੜਾ ਦਿੱਤੀ ਜਾ ਰਹੀ ਆ। ਤੇ ਇਹੀ ਮਾਮਲਾ ਜਿਹੜਾ ਹੁਣ ਸੀਬੀਆਈ ਦੇ ਕੋਲ ਜਿਹੜਾ ਪਹੁੰਚਿਆ ਹੈਗਾ ਤੇ ਜਿਹੜਾ ਕਿ ਇੱਕ ਗੁਰਤੇਜ ਢਿੱਲੋਂ, ਜਿਹੜਾ ਕਿ ਕਰਨਲ ਪਰਿਵਾਰ ਦਾ ਜਿਹੜਾ ਨਜ਼ਦੀਕੀ ਰਿਸ਼ਤੇਦਾਰ, ਉਸ ਵੱਲੋਂ ਵੀ ਜਿਹੜਾ ਜਸਪ੍ਰੀਤ ਸਿੰਘ ਦੀ ਜਿਹੜੀ ਫਾਈਲ ਆ ਉਹ ਹਾਈ ਕੋਰਟ ਦੇ ਵਿੱਚ ਦਾਖਲ ਕਰ ਦਿੱਤੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਦੀ ਜਿਹੜਾ ਫੇਕ ਐਨਕਾਊਂਟਰ ਕੀਤਾ ਗਿਆ, ਇਸ ਦੀ ਜਿਹੜਾ ਸਾਰੀ ਜਾਂਚ ਕੀਤੀ ਜਾਵੇ। ਉਹ ਜਾਂਚ ਵੀ ਹੋਊਗੀ ਸੀਬੀਆਈ ਵੱਲੋਂ, ਜਿਹੜਾ ਪਤਾ ਨਹੀਂ ਕਿਸ ਕਿਸ ਨੂੰ ਜਿਹੜਾ ਹੁਣ ਟੰਗਿਆ ਜਾਵੇਗਾ। ਪਰ ਵੱਡੀ ਖਬਰ ਇਹ ਤੁਹਾਨੂੰ ਸੁਣਾ ਦਈਏ ਕਿ ਜਿਹੜਾ ਬੜੇ ਜਿਹੜੇ ਇੱਕ ਚਾਰ ਇੰਸਪੈਕਟਰ ਜਿਹੜੇ ਖਾਕੀ ਦੇ ਵਰਦੀ ਦੇ ਵਿੱਚ, ਸਟਾਰਾਂ ਦੇ ਰੋਹਬ ਦੇ ਵਿੱਚ, 10-10 ਲੱਖ ਦੇ ਰੁਪਏ ਵਿੱਚ ਆ, ਜਿਨ੍ਹਾਂ ਨੂੰ ਕਿ ਰੱਬ ਚੇਤੇ ਨਹੀਂ ਸੀ, ਅੱਜ ਉਹਨਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ। ਦੋ ਹੁਣ ਸੁਪਰੀਮ ਕੋਰਟ ਭੱਜ ਗਏ। ਉਹ ਕਿਉਂ ਗਏ ਆ? ਉਹਨਾਂ ਦੇ ਵਿੱਚੋਂ ਹਰਜਿੰਦਰ ਸਿੰਘ ਹੈਰੀ ਆ ਤੇ ਇੱਕ ਹਰਜਿੰਦਰ ਸਿੰਘ ਤੇ ਦੂਸਰਾ ਹੈਗਾ ਗਾ ਹੈਰੀ ਬੋਪਾ ਰਾਏ। ਇਹ ਦੋ ਸੁਪਰੀਮ ਕੋਰਟ ਦੇ ਵਿੱਚ ਕਿਉਂ ਭੱਜੇ ਆ? ਇਹ ਕਹਿੰਦੇ ਜੀ ਸੀਬੀਆਈ ਦੀ ਇਨਕੁਆਇਰੀ ਨਹੀਂ ਹੋਣੀ ਚਾਹੀਦੀ ਤੇ ਕਹਿੰਦੇ ਵੀ ਅਸੀਂ ਕੁਝ ਨਹੀਂ ਕੀਤਾ, ਗਲਤ ਨਹੀਂ ਕੀਤਾ, ਕਿ ਸੀਬੀਆਈ ਦੀ ਇਨਕੁਆਇਰੀ ਰੋਕੀ ਜਾਵੇ। ਹੁਣ ਇੱਥੋਂ ਸਾਫ਼ ਜ਼ਾਹਰ ਹੁੰਦਾ ਗਾ, ਇੱਥੋਂ ਸਾਫ਼ ਪਤਾ ਲੱਗਦਾ ਕਿ ਉਹ ਮੁੰਡਾ ਜਸਪ੍ਰੀਤ ਇਹਨਾਂ ਨੇ ਫੜ ਕੇ ਮਾਰਿਆ, ਤਾਂ ਇਹਨਾਂ ਨੂੰ ਡਰ ਲੱਗਦਾ ਗਾ। ਤੇ ਨਾਲ ਜਿਹੜਾ ਕਰਨਲ ਪਰਿਵਾਰ ਦਾ ਮਾਮਲਾ ਹੈਗਾ, ਜਿਹੜਾ ਪੁਸ਼ਪਿੰਦਰ ਸਿੰਘ ਕਰਨਲ ਨੂੰ ਜਿਹੜਾ ਇਹਨਾਂ ਨੇ ਬੁਰੀ ਤਰ੍ਹਾਂ ਕੁੱਟਿਆ, ਉਹਦੇ ਵਿੱਚ ਤਾਂ ਦੇਖੋ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਮਿਲਣੀਆਂ, ਪਰ ਜਿਹਦੇ ਵਿੱਚ ਇਹਨਾਂ ਨੂੰ ਉਮਰ ਕੈਦ ਹੋਣੀ ਆ ਜਾਂ 20 ਸਾਲੀ ਹੋਣੀ ਆ, 10 ਸਾਲੀ ਹੋਣੀ ਆ, ਕਿ ਜਿਹੜੀ ਸਜ਼ਾ ਹੋਣੀ ਆ ਉਹ ਮਾਣਯੋਗ ਹਾਈ ਕੋਰਟ ਵੱਲੋਂ ਸੁਣਾਈ ਜਾਣੀ ਆ, ਕਿਉਂਕਿ ਸੀਬੀਆਈ ਵੱਲੋਂ ਜਿਹੜੀ ਸਾਰੀ ਇਨਕੁਆਇਰੀ ਕਰਕੇ ਜਿਹੜਾ ਇੱਕ ਫਾਈਲ ਆ ਜਿਹੜੀ ਬੰਦ ਲਿਫਾਫਾ ਉਹ ਹਾਈ ਕੋਰਟ ਦੇ ਵਿੱਚ ਜਾ ਕੇ ਖੋਲ੍ਹਿਆ ਜਾਣਾ ਗਾ। ਫਿਰ ਅੱਗੇ ਕਾਰਵਾਈ ਇਹਨਾਂ ਦੇ ਉੱਪਰ ਵੱਡੀ ਹੋ ਸਕਦੀ ਆ। ਇਸ ਗੱਲ ਨੂੰ ਲੈ ਕੇ ਇਹ ਡਰਦੇ ਆ ਕਿ ਸਾਨੂੰ ਪਹਿਲਾ ਦਿਨ ਤੋਂ ਹੀ ਕਹਿੰਦੇ ਸੀ ਕਿ ਸੀਬੀਆਈ ਦੀ ਇਨਕੁਆਇਰੀ ਨਾ ਹੋਵੇ, ਪਰ ਜੇਕਰ ਪਹਿਲਾਂ ਹੀ ਦਿਨ ਤੋਂ ਜਿਹੜਾ ਕਹਿੰਦੇ ਹੁੰਦੇ ਆ ਨਾ ਕਿ ਪਾਪੀ ਬੰਦਾ ਚਾਹੇ ਕਿੰਨਾ ਮਰਜ਼ੀ ਪਾਪ ਕਰ ਲੇ, ਉਹ ਛੁਪਦਾ ਨਹੀਂ ਹੁੰਦਾ। ਪਾਪ ਕਦੇ ਛੁਪਾਇਆ ਨਹੀਂ ਜਾਂਦਾ ਤੇ ਪਾਪ ਨਾ ਹੀ ਕਦੇ ਲੁਕੋਇਆ ਜਾਂਦਾ ਤੇ ਨਾ ਹੀ ਲੁਕਿਆ ਰਹਿੰਦਾ ਹੈਗਾ। ਆਖਰ ਜਿਹੜਾ ਪਾਪ ਕੀਤਾ ਹੁੰਦਾ ਗਾ ਉਹ ਲੋਕਾਂ ਨੂੰ ਜਿਹੜਾ ਚਾਹੇ ਕੋਈ ਮਰਜ਼ੀ ਆ, ਚਾਹੇ ਆਮ ਵਿਅਕਤੀ ਆ, ਚਾਹੇ ਕੋਈ ਪੁਲਿਸ ਅਧਿਕਾਰੀ ਆ, ਚਾਹੇ ਕੋਈ ਹੋਰ ਆ, ਉਹਨਾਂ ਨੂੰ ਪਾਪ ਜਿਹੜਾ ਲੈ ਕੇ ਬਹਿ ਜਾਂਦਾ ਹੈਗਾ। ਉਹ ਜਿਹੜਾ ਇੱਕ 22 ਸਾਲਾਂ ਦਾ ਨੌਜਵਾਨ ਗੁਰਸਿੱਖ ਮੁੰਡਾ, ਇਹਨਾਂ ਚਾਰੇ ਇੰਸਪੈਕਟਰਾਂ ਤੇ ਹੋਰ ਪੁਲਿਸ ਮੁਲਾਜ਼ਮਾਂ ਤੇ ਡੀਐਸਪੀ ਨੇ ਜਿਨ੍ਹਾਂ ਨੇ ਕੋਲ ਖੜ੍ਹ ਕੇ ਉਹਦੇ ਨਜ਼ਦੀਕੀ ਤਿੰਨ ਗੋਲੀਆਂ ਮਾਰੀਆਂ, ਕਰੀਬ ਸੱਤ ਗੋਲੀਆਂ ਮਾਰੀਆਂ ਇੱਕ ਨੌਜਵਾਨ ਦੇ। ਤਰਸ ਨਹੀਂ ਆਇਆ ਇਹਨਾਂ ਪਾਪੀਆਂ ਨੂੰ, ਇਹਨਾਂ ਬੁੱਚੜਾਂ ਨੂੰ ਕਿ ਉਸ ਇੱਕ ਜਿਹੜਾ ਕਿ ਘਰ ਜਿਹੜਾ ਸਾਰਾ ਉਜਾੜ ਦਿੱਤਾ।
ਕਿ ਤੁਹਾਡੇ ਕੋਲ ਕੀ ਅਧਿਕਾਰ ਆ, ਕਿ ਤੁਹਾਨੂੰ ਕਿਹਨੇ ਛੁੱਟੀਆਂ ਦਿੱਤੀਆਂ ਕਿ ਤੁਸੀਂ ਜਿਹਦੇ ਮਰਜ਼ੀ ਗੋਲੀਆਂ ਮਾਰੋ, ਜਿਹਦੇ ਮਰਜ਼ੀ ਪੈਰ 'ਚ ਮਾਰ ਦਿਓ, ਜਿਹਦੇ ਮਰਜ਼ੀ ਹਿੱਕ 'ਚ ਮਾਰ ਦਿਓ। ਤੁਸੀਂ ਪਾਪੀ ਹੋ, ਜਸਪ੍ਰੀਤ ਸਿੰਘ ਦਾ ਪਾਪ ਆ ਤੁਹਾਨੂੰ ਲੈ ਕੇ ਬੈਠ ਗਿਆ। ਅੱਜ ਤੁਹਾਡੇ ਨਾਲ ਉਹ ਬਣਨੀ ਆ, ਤੁਸੀਂ ਨੱਕ ਨਾਲ ਲਕੀਰਾਂ ਕੱਢੋਗੇ ਤੇ ਤੁਹਾਨੂੰ ਜਿਹੜਾ ਕਿ ਚਾਰ ਚੁਫੇਰੋਂ ਜਿਹੜੀਆਂ ਲਾਹਨਤਾਂ ਹੁਣ ਪੈ ਰਹੀਆਂ ਤੇ ਇਹ ਹਮੇਸ਼ਾ ਪੈਂਦੀਆਂ ਰਹਿਣਗੀਆਂ। ਤੁਸੀਂ ਆਪਣੇ ਸਟਾਰਾਂ ਦੇ ਲਈ, ਤੁਸੀਂ ਫੋਕੀਆਂ ਸ਼ੋਹਰਤਾਂ ਦੇ ਲਈ, ਆਪਣੇ ਸਟਾਰਾਂ ਦੇ ਲਈ, 10-10 ਲੱਖ ਦੇ ਲਈ ਇੱਕ ਬੇਕਸੂਰਾ ਨੌਜਵਾਨ ਆ ਜਿਹੜਾ ਉਹ ਤੁਸੀਂ ਮਾਰ ਮੁਕਾ ਦਿੱਤਾ। ਜੇ ਕਸੂਰ ਆਪਾਂ ਮੰਨਦੇ ਹਾਂ, ਚਲੋ ਉਹਦਾ ਕਸੂਰ ਸੀ, ਪਰ ਅਦਾਲਤਾਂ ਕਾਹਦੇ ਵਾਸਤੇ ਆ, ਇਹਨਾਂ ਨੂੰ ਇਹ ਦੱਸਿਆ ਜਾਵੇ। ਅਦਾਲਤਾਂ ਕਿਉਂ ਬਣੀਆਂ ਨੇ? ਜੱਜ ਸਾਹਿਬ ਕਿਉਂ ਜਿਹੜਾ ਪਾਸ ਹੁੰਦੇ ਨੇ, ਜਿਹੜੇ ਕਿ ਪੇਪਰ ਦੇ ਕੇ ਪਾਸ ਹੁੰਦੇ ਆ, ਫਿਰ ਜੱਜ ਤੇ ਕਹਿੰਦੇ ਹੁੰਦੇ ਆ ਰੱਬ, ਦੋ ਉੱਤੇ ਭਰੋਸਾ ਹੁੰਦਾ ਹੈਗਾ ਲੋਕਾਂ ਦਾ। ਕਹਿੰਦੇ ਹੁੰਦੇ ਆ ਇੱਕ ਤਾਂ ਰੱਬ ਕਾ ਭਰੋਸਾ ਤੇ ਦੂਸਰਾ ਜੱਜ ਤੇ। ਤੇ ਹੁਣ ਤੁਸੀਂ ਅੱਜ ਜਿਹੜੇ ਭੱਜੇ ਫਿਰਦੇ ਹੋ ਸੀਬੀਆਈ ਦੀ ਇਨਕੁਆਇਰੀ ਤੋਂ ਡਰਦੇ, ਇਹਦਾ ਮਤਲਬ ਸਿੱਧਾ ਸਾਫ਼ ਜ਼ਾਹਰ ਹੁੰਦਾ ਹੈਗਾ ਕਿ ਤੁਸੀਂ ਪਾਪੀ ਹੋ, ਪਾਪ ਕੀਤਾ ਗਾ, ਉਹ ਤੁਹਾਡਾ ਪਾਪ ਆ ਜਿਹੜਾ ਉਹ ਲਹਿਣਾ ਨਹੀਂ। ਤੁਸੀਂ ਅਜੇ ਦੇਖੋ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਤੁਸੀਂ ਮੱਥੇ ਰਗੜਨੇ ਆ, ਕਿੱਥੇ ਕਿੱਥੇ ਤੁਹਾਨੂੰ ਭਾਜੜਾਂ ਪੈਣੀਆਂ ਨੇ। ਦਿਨ ਤੇ ਰਾਤ ਦੀ ਚੈਨ ਆ ਜਿਸ ਤਰ੍ਹਾਂ ਉਸ ਮਾਪਿਆਂ ਦੀ ਤੁਸੀਂ ਗਵਾ ਦਿੱਤੀ ਆ। 22 ਸਾਲ ਦਾ ਨੌਜਵਾਨ ਮਾਰ ਕੇ ਉਹ ਘਰੋਂ ਬੇਘਰ ਹੋ ਗਿਆ, ਘਰ ਉਜਾੜ ਦਿੱਤਾ। ਅੱਜ ਤੁਹਾਨੂੰ ਜਿਹੜਾ ਉਹੀ ਜਿਹੜਾ ਉਹਨਾਂ ਵਾਲਾ ਹਾਲ ਆ ਤੁਹਾਡਾ, ਆਉਣ ਵਾਲੇ ਟਾਈਮ ਦੇ ਵਿੱਚ ਪਰਮਾਤਮਾ ਜ਼ਰੂਰ ਕਰੂਗਾ। ਲੋਕਾਂ ਦੀ ਵੀ ਇਹ ਮੰਗ ਆ। ਤੇ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਜਿਹੜਾ ਹੰਕਾਰ ਹੁੰਦਾ, ਉਹ ਚਾਹੇ ਬੰਦਾ ਆਮ ਬੰਦਾ ਹੋਵੇ, ਚਾਹੇ ਵਰਦੀ ਦੇ ਨਸ਼ੇ ਵਿੱਚ ਹੰਕਾਰ ਹੋਵੇ, ਚਾਹੇ ਕੋਈ ਲੀਡਰ ਹੋਵੇ, ਚਾਹੇ ਕੋਈ ਹੋਰ ਹੋਵੇ, ਹੰਕਾਰਿਆ ਕਹਿੰਦੇ ਹੁੰਦੇ ਆ ਸੋ ਮਾਰਿਆ। ਹੰਕਾਰ ਨੂੰ ਹਮੇਸ਼ਾ ਮਾਰ ਪੈਂਦੀ ਆ। ਤੇ ਇਸ ਕਰਕੇ ਤੁਸੀਂ ਦੂਜਿਆਂ ਤੋਂ ਤਾਂ ਲੁਕੋ ਕੇ ਰੱਖ ਲਓਗੇ, ਪਰ ਪਰਮਾਤਮਾ ਤੋਂ ਕਿੱਥੇ ਲੁਕਾਓਗੇ ਚੀਜ਼ਾਂ ਤੁਸੀਂ? ਇਹ ਤੁਹਾਨੂੰ ਖਬਰ ਸੁਣਾ ਦਿੱਤੀ ਆ ਕਿ ਜਿਹੜਾ ਚਾਰੇ ਇੰਸਪੈਕਟਰਾਂ ਦੀ ਜਿਹੜੀ ਕਟੌਤੀ ਕੀਤੀ ਗਈ ਆ 3 ਸਾਲ ਦੇ ਲਈ, ਤੇ ਇਹਨਾਂ ਨੂੰ ਕੋਈ ਵੀ ਜਿਹੜਾ ਆਪਣਾ ਫੰਡ ਆ ਜਿਹੜਾ ਉਹ ਨਹੀਂ ਮਿਲੇਗਾ, ਤੇ ਨਾ ਹੀ ਕੋਈ ਇਹਨਾਂ ਨੂੰ ਹੋਰ ਜਿਹੜਾ ਆਪਾਂ ਕਹਿ ਦਈਏ ਕਿ ਭੱਤੇ ਜਿਹੜੇ ਵਾਧੇ ਹੁੰਦੇ ਆ ਉਹ ਨਹੀਂ ਮਿਲਣਗੇ। ਜਾਣੀ ਕਿ ਹੁਣ ਇਹ ਪੂਰੀ ਤਰ੍ਹਾਂ ਕੜੱਕੀ ਦੇ ਵਿੱਚ ਫਸ ਗਏ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲਿਓ। ਤੁਸੀਂ ਦੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।